ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਈਵਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ, ਸਟੱਡੀ ਵੀਜ਼ੇ ਤੇ ਜਾਣ ਵਾਲੇ ਵਿਦਿਆਰਥੀ ਕੈਨੇਡਾ 'ਚ ਅਠਾਰਾਂ ਮਹੀਨੇ ਬਾਅਦ ਵੀ ਪੱਕੇ ਹੋ ਸਕਦੇ ਨੇ ਤੇ ਪੰਜ ਸਾਲਾਂ ਬਾਅਦ ਵੀ ਪੱਕੇ ਹੋ ਸਕਦੇ ਨੇ। ਇਹ ਵਿਸਥਾਰਪੂਰਵਕ ਮੈਂ ਤੁਹਾਨੂੰ ਦੱਸ ਰਿਹਾ। ਦੋ ਹਜ਼ਾਰ ਤੇਈ ਤੇ ਚੌਵੀ 'ਚ ਕੈਨੇਡਾ ਦੀਆਂ ਤਿੰਨ ਸਟੇਟਾਂ ਐਸੀਆਂ ਨੇ, ਜਿਵੇਂ ਅਲਬਰਟਾ, ਸੈਸਕੈਚੁਅਨ, ਮੈਨੀਟੋਬਾ। ਜੇਕਰ ਤੁਸੀਂ ਇਹ ਤਿੰਨ ਸਟੇਟਾਂ 'ਚ ਕਿਸੇ ਵੀ ਕਾਲਜ ਜਾਂ ਯੂਨੀਵਰਸਿਟੀ ਜਿਹੜਾ ਸਰਕਾਰੀ ਕਾ ਹੋਣ, ਜੇਕਰ ਤੁਸੀਂ ਉਹਦੇ ਦਾਖਲਾ ਲਓਗੇ ਤਾਂ ਤੁਸੀਂ ਉੱਥੇ ਅਠਾਰਾਂ ਮਹੀਨੇ ਤੋਂ ਬਾਅਦ ਆਪਦੇ ਪੱਕੇ ਹੋਣ ਦੀ ਫਾਈਲ ਲਾਉਣ ਦੇ ਯੋਗ ਹੋ ਸਕਦੇ ਹੋ। ਜੇਕਰ ਤੁਸੀਂ ਬਾਕੀ ਸਟੇਟਾਂ 'ਚ ਜਾਓਗੇ, ਜਿਵੇਂ ਕਿ ਜੇ ਤੁਸੀਂ ਬਰੈਂਪਟਨ ਵਿੱਚ ਜਾਓਗੇ ਜਾਂ ਸਰੀ 'ਚ ਜਾਓਗੇ, ਉੱਥੇ ਤੁਹਾਨੂੰ ਪੱਕੇ ਹੋਣ ਦੀ ਫਾਈਲ ਲਾਉਣ ਵਾਸਤੇ ਪੰਜ ਸਾਲ ਦਾ ਟਾਈਮ ਪੀਰੀਅਡ ਲੱਗੇਗਾ। ਇਹ ਤੁਹਾਡੀ ਆਪਦੀ ਚੋਇਸ ਹੈ ਕਿ ਤੁਸੀਂ ਕੈਨੇਡਾ 'ਚ ਕਿੱਥੇ ਜਾਣਾ ਹੈ, ਕਿੱਥੇ ਨਹੀਂ ਜਾਣਾ। ਪਰ ਇਹ ਗੱਲ ਤੁਹਾਡੇ ਧਿਆਨ 'ਚ ਮੈਂ ਲਿਆ ਰਿਹਾ ਕਿ ਕੁਝ ਸਟੇਟਾਂ 'ਚ, ਕੈਨੇਡਾ ਦੀਆਂ ਕੁਝ ਸਟੇਟਾਂ 'ਚ ਤੁਹਾਡੀ ਪੀਆਰ ਅਠਾਰਾਂ ਮਹੀਨੇ ਬਾਅਦ ਹੋ ਸਕਦੀ ਹੈ ਤੇ ਕੁਝ ਵਿੱਚ ਪੰਜ ਸਾਲਾਂ ਬਾਅਦ। ਹੋਰ ਵਧੇਰੇ ਜਾਣਕਾਰੀ ਲਈ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ ਸਾਡੇ ਨਾਲ morning nine A M to five P M ਸੰਪਰਕ ਕਰ ਸਕਦੇ ਹੋ। Thank you very much, stay connected with us.